ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੋਰਚਾ ਚੜ੍ਹਦੀ ਕਲਾ ਚ ਆ। ਅੱਜ ਤੁਹਾਨੂੰ ਪਤਾ ਵੀ ਹਾਂ, ਸਰਕਾਰ ਨੇ ਨਿਹੱਥੇ ਲੋਕਾਂ ਦੇ ਉੱਤੇ ਆਪਣਾ ਜਿਹੜਾ ਬਾਰਡਰ ਸੀ ਖਨੌਰੀ ਬਾਰਡਰ, ਉੱਥੇ ਗੋਲੀਆਂ ਚਲਾਈਆਂ, ਸਾਡੇ ਮੁੰਡਿਆਂ ਨੂੰ ਸ਼ਹੀਦ ਕੀਤਾ, ਠੀਕ ਹੈ ਨਾ? ਉਹਨੂੰ ਦੇਖ ਕੇ ਅੱਜ ਰਣਨੀਤੀ ਸਾਡੇ ਲੀਡਰਾਂ ਵੱਲੋਂ ਚੇਂਜ ਕੀਤੀ ਗਈ ਵੀ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਹਾਂ ਸਾਡੇ ਮੁੰਡਿਆਂ ਦਾ ਹੋਰ ਨੁਕਸਾਨ ਨਾ ਹੋਵੇ। ਅਸੀਂ ਆਪਣੇ ਲੀਡਰਾਂ ਨਾਲ ਰਲ ਕੇ ਚੱਲਣ ਵਾਲੇ ਆ, ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ ਅਸੀਂ ਉਵੇਂ ਚੱਲਾਂਗੇ। ਪਰ ਅਸੀਂ ਸਾਡਾ ਮੋਰਚਾ ਚੜ੍ਹਦੀ ਕਲਾ 'ਚ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਜੇ ਤਾਂ ਸਾਡਾ 8ਵਾਂ 9ਵਾਂ ਦਿਨ ਹੈ ਅੱਜ, ਠੀਕ ਹੈ ਨਾ? ਅਸੀਂ ਤਾਂ 6-6 ਮਹੀਨੇ ਦੇ ਰਾਸ਼ਨ ਲੈ ਕੇ ਆਏ ਹੋਏ ਆ। ਸਾਨੂੰ ਪਤਾ ਸਾਡੇ ਦੁਸ਼ਮਣ ਦੀ ਕਿੰਨੀ ਵੱਡੀ ਤਿਆਰੀ ਆ। ਅੱਜ ਸਾਡੇ ਦੁਸ਼ਮਣ ਨੇ ਸਾਨੂੰ ਆਪਣਾ ਅਸਲੀ ਰੂਪ ਦਿਖਾਤਾ ਵੀ ਅਸੀਂ ਤੁਹਾਡੇ ਲਈ ਕੀ ਕਰਾਂਗੇ। ਸਾਡੇ ਲੀਡਰ ਉਸ ਹਿਸਾਬ ਨਾਲ ਰਣਨੀਤੀ ਬਣਾਉਣਗੇ ਤੇ ਸਾਰੇ ਨੌਜਵਾਨ ਉਸ ਹਿਸਾਬ ਨਾਲ ਰਣਨੀਤੀ ਨਾਲ ਆਪਣੇ ਲੀਡਰਾਂ ਨਾਲ ਖੜ ਕੇ ਰਹਾਂਗੇ ਤੇ ਲੜਾਂਗੇ ਤੇ ਉਸ ਹਿਸਾਬ ਨਾਲ ਲੜਾਂਗੇ ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਸਾਨੂੰ ਪਤਾ ਸਾਡੇ ਨਸਲਾਂ ਤੇ ਗੱਲ ਆਈ ਹੋਈ ਆ, ਸਾਡੇ ਪੀੜ੍ਹੀਆਂ ਤੇ ਗੱਲ ਆਈ ਹੋਈ ਆ। ਜਿਹੜੀਆਂ ਵੀ ਡਿਮਾਂਡਾਂ ਨੇ ਸਾਰੀਆਂ ਪੂਰੀ ਕਰਕੇ ਹਟਾਂਗੇ, ਪਿੱਛੇ ਹਟਣ ਦਾ ਸਵਾਲ ਪੈਦਾ ਨਹੀਂ ਹੁੰਦਾ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਮੋਰਚੇ ਤੋਂ ਵੱਧ ਤੋਂ ਵੱਧ ਹਾਜ਼ਰੀ ਭਰੋ। ਸਾਰੇ ਨੌਜਵਾਨ ਇੱਥੇ ਨੇ, ਕਿਸੇ ਦੀ ਭੜਕਾਹਟ ਚ ਨਹੀਂ ਆਣਾ। ਜਿਹੜੇ ਤੁਹਾਨੂੰ ਕਹਿੰਦੇ ਨੇ ਵੀ ਐਵੇਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਬਾਬਾ ਜੀ ਸ਼ਹੀਦੀਆਂ ਪਾਣ ਆਏ ਨੇ। ਅੱਜ ਤਾਂ ਪਹਿਲੀ ਝੱਟ ਹੋਈ ਆ, ਕੀ ਪਤਾ ਕਿੰਨੀਆਂ ਝੱਟਾਂ ਹੋਰ ਸਾਨੂੰ ਸਰਕਾਰ ਨਾਲ ਹਜੇ ਕਰਨੀਆਂ ਪੈਣਗੀਆਂ। ਸਾਡੀਆਂ ਤਿਆਰੀਆਂ ਅੱਜ ਵੀ ਫੁੱਲ ਨੇ। ਅਸੀਂ ਤਾਂ ਆਪਣੇ ਲੀਡਰ ਦੇ ਹੁਕਮ ਦਾ ਵੇਟ ਕਰਦੇ ਹਾਂ, ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ। ਪਰ ਤੁਹਾਨੂੰ ਬੇਨਤੀ ਕਰਦੇ ਹਾਂ ਬਾਬਾ ਜੀ, ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖਣਾ ਤੁਹਾਡੀ ਜ਼ਿੰਮੇਵਾਰੀ ਆ। ਇੱਥੇ ਵੀ ਚੜ੍ਹਦੀ ਕਲਾ 'ਚ ਰੱਖਣਾ ਆ, ਸੋਸ਼ਲ ਮੀਡੀਆ ਤੇ ਵੀ ਚੜ੍ਹਦੀ ਕਲਾ 'ਚ ਰੱਖਣੇ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਹਾਜ਼ਰੀ ਲਵਾਓ। ਜਿਵੇਂ ਸਾਡੇ ਲੀਡਰ ਕੱਲ੍ਹ ਨੂੰ ਰਣਨੀਤੀ ਬਣਾ ਕੇ ਜੋ ਜੋ ਵੀ ਕਰਨਗੇ ਹਨਾ, ਜੋ ਜੋ ਵੀ ਫੈਸਲੇ ਲੈਣਗੇ, ਉਹਨਾਂ ਤੇ ਵੀ ਫੁੱਲ ਚੜਾਵਾਂਗੇ ਤੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਇੱਕ ਬੇਨਤੀ ਹੋਰ ਹੈ ਗੁਰਜੀਤ ਬਾਈ, ਇੱਕ ਬੇਨਤੀ ਹੋਰ ਆ, ਰਾਖੀ ਕਰ ਰਹੇ ਆ ਮੋਰਚੇ ਦੀ, ਇੱਥੇ ਹੀ ਡਟੇ ਹੋਏ ਆ ਸਾਰੇ ਨੌਜਵਾਨ। ਕੋਈ ਵਹਿਮ ਨਾ ਰੱਖੇ ਸਰਕਾਰ ਵੀ ਹਾਂ ਕੋਈ ਮੋਰਚੇ ਨੂੰ ਆ ਕੇ ਕੁਝ ਐਵੇਂ ਠੱਲ ਪਾ ਦੂਗੀ ਰਾਤ ਨੂੰ ਜਾਂ ਐਵੇਂ ਕੋਈ ਨੁਕਸਾਨ ਕਰ ਦੂਗੀ। ਜਾਨਾਂ ਤੇ ਖੇਲ ਜਾਂਗੇ, ਮੋਰਚੇ ਨੂੰ ਕੁਝ ਨਹੀਂ ਹੋਣ ਦਿੰਦੇ। ਇੱਥੇ ਹੀ ਖੜੇ ਆ, ਇੱਥੇ ਹੀ ਡਟੇ ਹੋਏ ਆ, ਇੱਥੇ ਹੀ ਡਟ ਕੇ ਇਹਨਾਂ ਦਾ ਸਾਹਮਣਾ ਕਰਾਂਗੇ। ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਹਾਜ਼ਰੀ ਲਵਾਓ, ਵੱਧ ਤੋਂ ਵੱਧ ਮੋਰਚੇ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।